ਮੈਂ ਰਿਸ਼ੀਕਾਂਤ ਸਰ, ਮਾਰਕੀਟ ਬਾਟਾ ਚੌਂਕ ਦੇ ਵਿੱਚ ਖੜੇ ਆ ਸਰ। ਇੱਥੇ ਮੇਰੀ ਸ਼ੋਪ ਵੀ ਹੈਗੀ ਆ। ਸ਼ੋਪ ਤੇ ਸਰ ਬਾਰਿਸ਼ ਕਰਕੇ ਤੁਹਾਨੂੰ ਪਤਾ ਮੇਰੀ ਬੰਦ ਹੀ ਹੋ ਗਈ ਆ ਔਰ ਬਾਕੀ ਦੁਕਾਨਦਾਰ ਵੀ ਮੇਰੇ ਨਾਲ ਖਲੋਤੇ ਆ। ਤੁਸੀਂ ਦੇਖ ਰਹੇ ਹੋ ਕਿ ਸਵੇਰੇ ਪੰਜ ਵਜੇ ਸਰ ਬਾਰਿਸ਼ ਹੋਈ ਸੀ ਤੇ ਸ਼ਹਿਰ ਗੁਰਦਾਸਪੁਰ ਮੇਰੇ ਹਿਸਾਬ ਨਾਲ ਅੱਧਾ ਡੁੱਬ ਗਿਆ ਵਾ। ਪਾਣੀ ਦਾ ਨਿਕਾਸ ਕਿਸੇ ਬੰਨੇ ਨਹੀਂ ਹੈਗਾ ਸਰ। ਜੇ ਤੁਸੀਂ ਨਾਲਿਆਂ ਦੀ ਗੱਲ ਕਰੀਏ ਤੇ ਨਾਲੇ ਅਸੀਂ ਸਰ ਦੇਖ ਕੇ ਆਏ ਆ, ਉਹ ਭਾਵੇਂ ਮਿਸ਼ਨ ਕੰਪਾਊਂਡ ਵਾਲਾ ਨਾਲਾ ਵਾ, ਭਾਵੇਂ ਬਾਹਰ ਵਾਲਾ ਨਾਲਾ ਵਾ, ਭਾਵੇਂ ਉਹ ਮਿਹਰਚੰਦ ਰੋਡ ਵਾਲਾ ਨਾਲਾ ਵਾ, ਕਿਸੇ ਬੰਨੇ ਵੀ ਪਾਣੀ ਦਾ ਨਿਕਾਸ ਨਹੀਂ ਹੈਗਾ, ਜਿਹਦੇ ਕਰਕੇ ਸਰ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਲਗਭਗ ਬੰਦ ਹੋ ਚੁੱਕੀਆਂ ਵਾ। ਤੁਸੀਂ ਦੇਖ ਰਹੇ ਹੋ ਨੌਂ ਵੱਜ ਗਿਆ, ਨੀਅਰ ਅਬਾਊਟ ਨੌਂ ਸਵਾ ਨੌ ਵਜੇ ਅ, ਵੱਜ ਗਿਆ। ਬਾਰਿਸ਼ ਸਵੇਰੇ ਪੰਜ ਵਜੇ ਤੋਂ ਲੈ ਕੇ ਛੇ ਵਜੇ ਤੱਕ ਬਾਰਿਸ਼ ਹੋਈ ਆ, ਪਰ ਪਾਣੀ ਉਸੇ ਤਰ੍ਹਾਂ ਹੀ ਆ, ਕਿਸੇ ਬੰਨੇ ਨਿਕਾਸ ਨਹੀਂ ਹੈਗਾ। ਤੁਸੀਂ ਦੇਖ ਰਹੇ ਹੋ ਮਾਰਕੀਟ A to Z sorry main market ਆ ਸ਼ਹਿਰ ਗੁਰਦਾਸਪੁਰ ਦੀ। ਬਾਟਾ ਚੌਂਕ ਦੀਆਂ ਸਾਰੀਆਂ ਦੁਕਾਨਾਂ ਔਰ ਮੇਨ ਬਾਜ਼ਾਰ ਜਿਹੜਾ ਵਾ ਸਾਰਾ ਹੀ ਬਿਲਕੁਲ ਬੰਦ ਪਿਆ ਵਾ, ਕਿਉਂਕਿ ਪਾਣੀ ਸਰ ਇੰਨਾ ਨਾ ਵਾ ਤੇ ਅ, ਸਾਡੇ ਕੋਲ ਆਪਣਾ ਆਪੇ ਹੀ ਨਹੀਂ ਸਰ ਖਲੋਤਾ ਜਾਂਦਾ ਪਿਆ, ਕਸਟਮਰ ਕਿੱਥੋਂ ਆਣਗੇ? ਅਸੀਂ ਦੇਖ ਰਹੇ ਹਾਂ ਸਰ ਸਵੇਰ ਤੋਂ ਲੈ ਕੇ ਜਿਹੜੇ ਸਟੂਡੈਂਟ ਹੈਗੇ ਆ, ਆਪਣੇ ਬੱਚੇ ਜਿਹੜੇ ਆ ਆਪਣੇ ਸਕੂਲ ਉਹਨਾਂ ਨੂੰ ਜਾ ਰਹੇ ਆ, ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ। ਪ੍ਰਸ਼ਾਸਨ ਅੱਗੇ ਅਸੀਂ ਹੱਥ ਜੋੜ ਕੇ ਸਰ ਬੇਨਤੀ ਕਰਦੇ ਹਾਂ ਕਿ ਦੁਕਾਨਦਾਰਾਂ ਬਾਰੇ ਕੁਝ ਸੋਚਿਆ ਜਾਏ। ਦੁਕਾਨਦਾਰਾਂ ਲਈ ਸਰ ਹੈਂਡ ਟੂ ਮਾਊਥ ਹੈਗੇ ਆ, ਦੁਕਾਨਾਂ ਬੰਦ ਰਹੇਗੀਆਂ ਤੇ ਸਰ ਉਹ ਕਿੱਥੋਂ ਗੁਜ਼ਾਰਾ ਕਰਨਗੇ? ਇੱਕ ਦਿਨ ਸਰ ਦੁਕਾਨ ਬੰਦ ਹੋ ਜਾਂਦੀ ਆ ਤੇ ਸਰ ਸਾਡਾ ਹਫਤਾ ਸਰਕਲ ਨਹੀਂ ਰਲਦਾ। ਤੁਸੀਂ ਦੇਖ ਰਹੇ ਹੋ ਕਿ ਸਾਰੇ ਦੁਕਾਨਦਾਰ ਅਸੀਂ ਭਰਾ ਤੇ ਖਲੋਤੇ ਆ ਔਰ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਕਿ ਇਹਦਾ ਸਰ ਜਲਦ ਤੋਂ ਜਲਦ ਦਾ ਹੱਲ ਕੀਤਾ ਜਾਏ, ਕਿਉਂਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਰਹੇ ਹੋ, ਮੈਂ ਸਰ ਨੈਟ ਦੇਖ ਰਿਹਾ ਸੀ, ਉਹਦੇ ਵਿੱਚ ਕਮ ਸੇ ਕਮ ਪੰਦਰਾਂ ਦਿਨ ਸਰ ਬਾਰਿਸ਼ਾਂ ਦੱਸੀਆਂ ਵਾ ਔਰ ਬਾਰਿਸ਼ਾਂ ਵੀ ਸਰ ਕੋਈ ਅੱਸੀ ਅੱਸੀ ਤੋਂ ਨੱਬੇ ਪਰਸੈਂਟ ਬਾਰਿਸ਼ਾਂ ਦੱਸੀਆਂ ਵਾ। ਜੇਕਰ ਇਸੇ ਤਰ੍ਹਾਂ ਹੀ ਅ, ਹਾਲ ਰਿਹਾ ਤੇ ਸਰ ਅ, ਜਿਹੜਾ ਦੁਕਾਨਦਾਰਾਂ ਦਾ ਸਰ ਕਾਰੋਬਾਰ ਆ ਬਿਲਕੁਲ ਹੀ ਠੱਪ ਹੋ ਜਾਏਗਾ। ਪ੍ਰਸ਼ਾਸਨ ਅੱਗੇ ਸਾਡੀ ਮੰਗ ਵਾ ਕਿ ਇਹਦੇ ਸਖਤੀ ਨਾਲ ਸਰ ਇਹਦੇ ਤੇ ਕੋਈ ਐਕਸ਼ਨ ਕੀਤਾ ਜਾਏ ਔਰ ਨਾਲਿਆਂ ਦੀ ਸਫਾਈ ਔਰ ਸੀਵਰੇਜ ਦੀ ਸਫਾਈ ਜਿਹੜਾ ਵਾ ਪ੍ਰੋਪਰਲੀ ਮੁਕੰਮਲ ਤੌਰ ਤੇ ਹੋਣੀ ਚਾਹੀਦੀ ਆ ਤਾਂ
ਸਾਡੀ ਪਿੱਪਲ ਵਾਲੀ ਸ਼ੋਪ ਆ ਸਰ, ਇਹਦਾ ਜਦੋਂ ਵੀ ਪਾਣੀ ਆਉਂਦਾ ਨਾ- ਮੇਰਾ ਨਾਂ ਜੋਨੀ ਹੈ ਜੀ। ਤੇ ਜਦੋਂ ਵੀ ਕੰਮ ਤੇ ਆਈਦਾ, ਉਦੋਂ ਪਾਣੀ ਹੁੰਦਾ, ਛੁੱਟੀ ਹੋ ਜਾਂਦੀ ਆ ਤੇ ਅਸੀਂ ਉਹੀ ਦਿਹਾੜੀ ਲਾ ਕੇ ਖਾਣੀ ਹੁੰਦੀ ਆ, ਤੇ ਜੇ ਉਹਨੂੰ ਅਸੀਂ ਤਰੀਕੇ ਨਾਲ ਦੁਕਾਨ ਨਾ ਖੋਲੇ ਤੇ ਫਿਰ ਫਾਇਦਾ ਕੀ? ਸਾਡਾ ਵੀ ਸਾਡੀ ਨਾਨਾ ਦੀ ਸ਼ੋਪ ਆ ਜੀ। ਇੱਕ ਤਾਂ ਭਾਈ ਤੁਹਾਡੇ ਸਾਹਮਣੇ ਦੇਖੋ, ਜੇ ਪਾਣੀ ਨਿਕਲੇਗਾ ਤੇ ਫੇਰ ਹੀ ਸਾਡੀ ਦਿਹਾੜੀ ਲੱਗੇਗੀ, ਤੇ ਜੇ ਦਿਹਾੜੀ ਨਾ ਲੱਗੇਗੀ ਤਾਂ ਅਸੀਂ ਕਿੱਥੋਂ ਖਾਵਾਂਗੇ? ਇਹ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਥੋੜਾ ਬਹੁਤਾ। ਇਹ ਕਹਿਣ ਦੀਆਂ ਗੱਲਾਂ ਸਰ, ਜੇ ਹੋਏਗਾ ਤੇ ਫੇਰ ਪਾਣੀ ਨਿਕਲ ਜਾਂਦਾ, ਨਹੀਂ ਤੇ ਇਦਾਂ ਹੀ ਰਹਿਣਾ। ਪਾਣੀ ਥੋੜਾ ਬਹੁਤਾ ਪਾਣੀ ਦਾ ਤੇ ਇੰਤਜ਼ਾਮ ਹੋਣਾ ਚਾਹੀਦਾ ਨਾ ਥੋੜਾ ਜਿਹਾ। ਹਜੇ ਵੇਖੋ ਬਾਰਿਸ਼ ਦੋ ਘੰਟੇ ਹੀ ਪਈ ਆ, ਜੇ ਜ਼ਿਆਦਾ ਚਿਰ ਪਈ ਹੁੰਦੀ ਤਾਂ ਪਾਣੀ ਹੋਰ ਜ਼ਿਆਦਾ, ਦੁਕਾਨਾਂ ਦੇ ਦੋ ਦੋ ਦੁਕਾਨਾਂ ਦੇ ਅੰਦਰ ਪਾਣੀ ਵੜ ਗਿਆ, ਸਭ ਕੁਝ ਖਰਾਬ ਹੋ ਗਿਆ ਸੌਦਾ ਸਾਰਾ ਜਿੰਨਾ ਵੀ ਪਿਆ ਦਾ ਸੀ।
ਕੀ ਹਾਲਾਤ ਸੀ ਬਾਰਿਸ਼ ਤੋਂ ਬਾਅਦ ਔਰ ਕੀ ਨੁਕਸਾਨ?
ਮੇਰਾ ਨਾਮ ਜੋਗਿੰਦਰ ਸਿੰਘ ਹੈ। ਸਾਡੀ ਇੱਥੇ ਆਪਣੀ ਸ਼ੋਪ ਹੈਗੀ ਹੈ ਸ਼ਰਮਾ ਜੀ ਦੀ। ਤੇ ਰਾਤ ਦੀ ਬਾਰਿਸ਼ ਹੋਈ ਹੈ, ਪਾਣੀ ਇਕੱਠਾ ਹੋ ਗਿਆ, ਬਲੋਕ ਹੋ ਗਿਆ ਵਾ, ਦੁਕਾਨ ਦੇ ਅੰਦਰ ਪਾਣੀ ਪਿਆ ਵਾ। ਉੱਧਰ ਸਾਡੀ ਫਰਨੀਚਰ ਦੀ ਦੁਕਾਨ ਹੈਗੀ ਹੈ, ਫਰਨੀਚਰ ਦਾ ਕੰਮ ਚੱਲਦਾ ਪਿਆ ਵਾ ਤੇ ਰਸੋਈ ਸਾਡੀ ਵੀ ਫਿਟਿੰਗ ਹੁੰਦੀ ਸੀ। ਘੱਟੋ ਘੱਟ ਬਾਰਾਂ ਤੇਰਾਂ ਪਲਾਈਆਂ ਵਾ, ਮੈਕਾ ਸੀ, ਸਾਰਾ ਸਾਡਾ ਖਰਾਬ ਹੋ ਗਿਆ। ਤੇ ਤੁਸੀਂ ਦੇਖ ਸਕਦੇ ਹੋ ਸਰ।
ਕਿੰਨੇ ਕਿੰਨੇ ਫੁੱਟ ਪਾਣੀ ਆ ਗਿਆ ਜੀ? ਕਿੰਨਾ
ਸਰ, ਇਹ ਪਾਣੀ ਘੱਟੋ ਘੱਟ ਤਿੰਨ ਤੋਂ ਚਾਰ ਫੁੱਟ ਦਾ ਪਾਣੀ ਸੀ।
ਨੁਕਸਾਨ ਕਿੰਨਾ ਕੁ ਹੋਇਆ ਕੀ ਕੀ?
ਨੁਕਸਾਨ ਸਰ, ਮੇਰਾ ਜਿਹੜਾ ਮੋਬਾਈਲ ਅਸੈਸਰੀ ਦਾ ਨੁਕਸਾਨ ਹੈਗਾ, ਉਹ ਤੀਹ ਪੈਂਤੀ ਹਜ਼ਾਰ ਨੁਕਸਾਨ ਹੋ ਗਿਆ ਸੀ ਸਰ। ਤੇ ਸਾਡੀ ਜਿਹੜੀਆਂ ਬਾਕੀ ਸਾਡੇ ਕਿਚਨ ਦੀ ਫਿਟਿੰਗ ਹੁੰਦੀ ਪਈ ਸੀ ਦੂਜੀ ਦੁਕਾਨ ਤੇ, ਦੁਕਾਨ ਖਾਲੀ ਹੈਗੀ ਆ, ਤੇ ਕਿਚਨ ਦੀ ਫਿਟਿੰਗ ਕਰਾਉਣ ਲੱਗਿਆ ਸਰ, ਤੇ ਸਾਰੀਆਂ ਸਾਡੀਆਂ ਪਲਾਈਆਂ ਖਰਾਬ ਹੋ ਗਈਆਂ। ਪਾਣੀ ਉਹਨਾਂ ਤੋਂ ਨਿਕਲਦਾ ਨਹੀਂ ਹੈਗਾ ਸਰ, ਤੇ ਨਾ ਉਹ ਤੋੜਨ ਦਿੰਦੇ, ਨਾ ਕੁਛ ਹੋਣ ਦਿੰਦੇ।
ਨਗਰ ਕੌਂਸਲ ਨੂੰ ਸ਼ਿਕਾਇਤ ਕੀਤੀ ਹੈ?
ਮੈਂ ਸਰ, ਅਸੀਂ ਨਗਰ ਕੌਂਸਲ ਬੜੀ ਵਾਰੀ ਆਖਿਆ, ਨਗਰ ਕੌਂਸਲ ਦੇ ਆਂਦੇ ਆਪਣੇ ਸਫਾਈ ਕਰਮਚਾਰੀ ਵੀ ਆਂਦੇ ਆ, ਉਹ ਵੀ ਕੱਢਦੇ ਆ, ਪਰ ਕੁਝ ਦੁਕਾਨਦਾਰਾਂ ਨੇ ਥੜੇ ਉੱਚੇ ਬਣਾਏ ਹੋਏ ਆ, ਚਲੋ ਪਾਣੀ ਲੰਘਣ ਨਹੀਂ ਜਗ੍ਹਾ ਹੈਗੀ, ਤੇ ਉੱਥੇ ਨਗਰ ਕੌਂਸਲ ਦਾ ਸਰ ਉਹਨਾਂ ਕੀ ਕਰ ਸਕਦੇ ਆ? ਉਹ ਜਿੰਨਾ ਕੁ ਜਿਸ ਦਾ ਕਹੀ ਜਾਂਦੀ ਆ ਉਹਨਾਂ ਦੀ, ਉਸ ਤੱਕ ਉਹ ਸਾਫ਼ ਕਰਦੇ ਹੈਗੇ ਆ। ਬਾਕੀ ਜਿਹੜੇ ਵੱਡੇ ਦੁਕਾਨਦਾਰ ਆ।